ਬੇਬੇ, ਅੱਜ ਤਾਂ ਨਾ ਭੱਠੀ ਯਾਦ ਆ ਗਈ।
ਹਾਂ।
ਤੇ ਜਿਹੜੇ ਦਾਣੇ ਭੁਨਾ ਕੇ ਲਿਆਇਆ ਕਰਦੇ, ਤੁਸੀਂ ਦਾਣੇ ਭੁਨਾ ਕੇ ਲਿਆਇਆ ਕਰਦੇ, ਦਾਣੇ ਖਾਧੇ ਭੱਠੀ ਦੇ ਭੁੰਨੇ ਹੋਏ?
ਅਸੀਂ ਤਾਂ ਭਾਈ ਬਥੇਰੇ ਖਾਧੇ ਨੇ ਭੱਠੀਆਂ ਦੇ ਦਾਣੇ।
ਕਿਹੜੇ ਕਿਹੜੇ ਬਣਾ ਕੇ ਲਿਆਇਆ ਕਰਦੇ?
ਦਾਣੇ ਭਾਈ ਮੇਰਾ ਬਾਪ ਜਾਂਦਾ ਭੁਨਾਉਣ, ਮੱਕੀ ਦੇ ਦਾਣੇ, ਛੋਲਿਆਂ ਦੇ, ਮੂੰਗਫਲੀ ਹੋਲਾ ਕਰਦੇ, ਉਹ ਵੀ ਖਾਧੀਆਂ ਨੇ।
ਜਮਾਰ ਦੇ।
ਜਮਾਰ ਦੇ, ਹਾਂ।
ਸਾਰੇ ਕਾਸੇ ਦੇ ਦਾਣੇ ਭੁਨਾ ਕੇ ਖਾਇਆ ਕਰਦੇ ਫਿਰ, ਹੈਂ?
ਹਾਂ।
ਅੱਛਾ, ਫਿਰ ਸੁਣਾ ਦੇ ਸਾਨੂੰ ਕੋਈ ਭੱਠੀ ਦਾ ਗਾਣਾ।
ਭੱਠੀ ਦਾ
ਭੱਠੀ ਦਾ ਉਹ ਬੋਲੀ ਕੋਈ ਭੱਠੀ ਦੀ।
ਅੱਛਾ।
ਬੋਲੀ ਸੁਣਾ ਦੇ।
ਬੋਲੀ ਸੁਣਾ ਦਾਂ?
ਹਾਂ, ਰਾਹ ਭਰ ਤਾਂ ਤੇਰੀ ਭੱਠੀ ਝੋਰੀਏ। ਸੁਣਾ ਦੇ ਫਿਰ।
ਨੀ ਰਾਹ ਭਰ ਤਾਂ ਤੇਰੀ ਭੱਠੀ ਚੌਰੀਏ, ਰਾਹ ਭਰ ਤਾਂ ਤੇਰੀ ਭੱਠੀ ਚੌਰੀਏ, ਭੰਨ ਮਿੱਤਰਾਂ ਦੇ ਦਾਣੇ, ਨੀ ਮਾਰਾਂ ਅੱਡੀ ਢਾਹ ਦਾਂ ਭੱਠੀ। ਮਾਰਾਂ ਅੱਡੀ ਢਾਹ ਦਾਂ ਭੱਠੀ, ਰੇਤ ਰਲਾ ਦਾਂ ਦਾਣੇ, ਕੈਦਾਂ ਉਮਰ ਦੀਆਂ।
ਕੰਤ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ। ਕੰਤ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ। ਕੰਤ ਜਿਨ੍ਹਾਂ ਦੇ ਨਿਆਣੇ, ਕੈਦਾਂ ਉਮਰ ਦੀਆਂ। ਵਾਹ ਨੀ ਵਾਹ ਬੇਬੇ, ਰੌਣਕਾਂ ਹੀ ਰੌਣਕਾਂ ਲਾ ਦਿੰਦੇ ਹੋ। ਬੇਬੇ, ਤੁਸੀਂ ਖੂਹ ਤੇ ਪਾਣੀ ਭਰੇ ਨੇ?
ਹਾਂ ਭਾਈ, ਭਰੇ ਨੇ ਵੀਰ, ਅਸੀਂ ਤਾਂ ਪਾਣੀ ਬਥੇਰੇ ਭਰੇ ਨੇ। ਡੋਲ ਧਰੇ ਹੁੰਦੇ ਖੂਹ ਤੇ, ਉੱਥੇ ਪਾਣੀ ਭਰ ਕੇ ਲਿਆਉਂਦੀਆਂ।
ਅੱਛਾ।
ਹਾਂ, ਖੂਹ 'ਤੇ ਪਹਿਲਾਂ ਖੂਹੇ ਚੱਲਦੇ ਹੁੰਦੇ, ਖੂਹ ਤੇ ਪਾਣੀ ਲਿਆਉਂਦੀਆਂ ਹੁੰਦੀਆਂ।
ਅੱਛਾ, ਹਲਟ ਚੱਲਦੇ ਸੀ?
ਹਾਂ, ਹਲਟ ਚੱਲਦੇ ਤੇ ਖੂਹ ਏ। ਇਹ ਖੂਹੀਆਂ ਹੁੰਦੀਆਂ ਤੀਆਂ, ਉੱਥੇ ਧਰੇ ਹੁੰਦੇ ਡੋਲ ਜਾਂ ਪਿੰਡ 'ਚ। ਖੂਹੀ ਹੁੰਦੀ, ਉੱਥੇ ਲਿਆਉਂਦੀਆਂ ਬੁੜੀਆਂ ਪਾਣੀ ਭਰ ਕੇ।
ਅੱਛਾ, ਸਾਂਝੀ ਖੂਹੀ ਹੁੰਦੀ ਸੀ ਪਿੰਡ 'ਚ?
ਹਾਂ, ਸਾਂਝੀ ਹੁੰਦੀ ਸੀ।
ਅੱਛਾ, ਤੇ ਫਿਰ ਖੇਤ ਦੇ ਵਿੱਚ ਤੁਸੀਂ ਸ਼ਰਾਰਤਾਂ ਵੀ ਕਰਦੇ ਹੋਵੋਗੇ ਫਿਰ, ਹੈਂ, ਉੱਥੇ?
ਖੇਤ ਦੇ ਵਿੱਚ ਛੋਟੇ ਹੁੰਦੇ ਜਦ ਭਾਈ ਖੇਤ 'ਚ ਜਾਂਦੀਆਂ, ਮੇਰੇ ਬਾਪ ਨੇ ਤਾਂ ਰੋਟੀ ਖਾਣੀ, ਅਸੀਂ ਨਾਲੇ ਬਾਹੂ ਢੱਕੀ ਜਾਣਾ, ਨਾਲੇ ਗੰਨੇ ਚੂਪੀ ਜਾਣਾ, ਨਾਲੇ ਅਸੀਂ ਗੀਤ ਗਾਈ ਜਾਣੇ, ਬੋਲੀਆਂ ਪਾਈ ਜਾਣੀਆਂ।
ਜੇ ਛੋਟੇ ਜਿਹੇ ਹੁੰਦੇ ਹੋ, ਖੇਡਣ ਜਾਂਦੇ ਹੋ? ਉਹ ਖੁਸ਼ ਹੋ ਜਾਂਦੇ ਸੀ, ਹੈਂ?
ਬਾਪ ਮੇਰਾ ਬਹੁਤ ਖੁਸ਼ ਹੁੰਦਾ ਸੀ। ਮੇਰੇ ਬਾਪ ਨੂੰ ਬਹੁਤ ਚਾਅ ਚੜ੍ਹਦਾ ਸੀ।
ਵੀ ਗੀਤ ਗਾਉਂਦੀਆਂ ਨੇ।
ਗੀਤ ਗਾਉਂਦੇ ਨੇ ਮੇਰੀਆਂ ਕੁੜੀਆਂ, ਵੀ ਇਹੋ ਜਿਹਾ ਕੁਛ ਜਾਣਦੀਆਂ ਨੇ।
ਅੱਛਾ।
ਫਿਰ ਸਾਡੇ ਤੀਆਂ ਲੱਗਦੀਆਂ ਹੁੰਦੀਆਂ, ਤੀਆਂ 'ਤੇ ਅਸੀਂ ਹਾਸਾ ਤਮਾਸ਼ਾ ਕਰੀ ਜਾਂਦੀਆਂ।
ਅੱਛਾ। ਚੱਲ ਵੀ ਫਿਰ ਬੋਲੀ ਸੁਣਾ ਬੀਬੀ ਹਲਟ ਤੇ, ਉਹ ਤੇ ਆਪਣਾ ਖੂਹ ਤੇ।
ਖੂਹ ਤੇ?
ਪਾਣੀ ਭਰਦੇ ਮੁਟਿਆਰੇ ਨੀ, ਉਹ ਵਾਲਾ।
ਅੱਛਾ।
ਹਾਂ।
ਖੂਹੇ ਪਾਣੀ ਭਰੇਂਦੀਏ ਮੁਟਿਆਰੇ ਨੀ, ਘੁੱਟ ਕੁ ਜਲ ਪਿਆਵਾਂ ਧੀਏ ਨਾਰੇ ਨੀ। ਆਪਰਾ ਖਿੱਚਿਆ ਨਾ ਦੇ ਮਾਂ ਰਾਹੀਆ ਵੇ, ਆਪੇ ਖਿੱਚ ਖਿੱਚ ਪੀ ਭੈਣ ਦਿਆ ਭਾਈਆ ਵੇ।
ਚੱਲ ਤੁਹਾਡੇ ਨਾਲ ਹੁਣ ਮੈਂ ਗਾਉਂਦੀ ਹਾਂ, ਠੀਕ ਹੈ? ਚਲੋ। ਖੂਹ ਤੇ ਪਾਣੀ ਭਰੇਂਦੀ ਏ ਮਟਿਆਰੇ ਨੀ, ਕੁ ਜਲ ਪਿਲਾਵਾਂ ਕੀਏ ਨਾਰੇ ਨੀ।
ਘੁੱਟ ਦਾ ਖਿੱਟਿਆ ਨਾ ਦੇ ਮਾਰ।
ਬੇਬੇ।
ਹਾਂ ਭਾਈ।
ਜਿਹੜੇ ਖੇਤਾਂ ਦੇ ਵਿੱਚ ਰਸਤਾ ਹੁੰਦਾ ਹੈ ਨਾ ਲੰਘਣ ਵਾਲਾ, ਉਹਨੂੰ ਡੰਡੀ ਕਹਿੰਦੇ ਹੁੰਦੇ ਨੇ ਨਾ?
ਉਹਨੂੰ ਡੰਡੀ ਕਹਿੰਦੇ ਨੇ। ਅੱਗੇ ਤਾਂ ਰਾਹ ਹੁੰਦੇ ਤੇ ਹੁਣ ਉਹ ਪਹਿਲਾਂ ਡੰਡੀਆਂ ਹੁੰਦੀਆਂ ਤੀਆਂ, ਹੁਣ ਸੜਕਾਂ ਹੋ ਗਈਆਂ। ਪਹਿਲਾਂ ਡੰਡੀਆਂ ਹੁੰਦੀਆਂ ਸੀ, ਡੰਡੀ ਡੰਡੀ।
ਕੱਚੇ ਰਾਹ ਹਨਾ?
ਹਾਂ, ਡੰਡੀਏ ਜਾਂਦੇ।
ਅੱਛਾ।
ਹਾਂ।
ਫਿਰ ਕੋਈ ਡੰਡੀ ਤੇ ਮੈਨੂੰ ਬੋਲੀ ਸੁਣਾ ਦਿਓ ਕੋਈ, ਕਿਵੇਂ ਮਤਲਬ ਕਿਵੇਂ ਹੈ ਡੰਡੀ ਦਾ ਮਤਲਬ ਵੀ ਬੋਲੀ?
ਡੰਡੀ ਦਾ ਮਤਲਬ?
ਹਾਂ।
ਜੀਜਾ ਕਹਿੰਦਾ ਫਿਰ ਸਾਲੀ ਨੂੰ।
ਹਾਂ।
ਸਾਲੀ ਜਾਂਦੀ ਹੈ ਰੋਟੀ ਲੈ ਕੇ, ਜੀਜਾ ਬੈਠਾ ਘੋੜੇ ਤੇ।
ਅੱਛਾ।
ਹਾਂ, ਉਹ ਮਖੌਲ ਕਰਦਾ ਫਿਰ।
ਹਾਂ।
ਕਹਿੰਦਾ, ਮੇਰਾ ਡਿੱਗਿਆ ਰੁਮਾਲ ਫੜਾ ਦੇ, ਡੰਡੀ ਡੰਡੀ ਜਾਣ ਵਾਲੀਏ।
ਹਾਂ।
ਕਹਿੰਦੀ,
ਛਾਲ ਮਾਰ ਕੇ ਰੁਮਾਲ ਮੁੰਡਿਆ ਚੱਕ ਲੈ।
ਛਾਲ ਮਾਰ ਕੇ ਰੁਮਾਲ ਮੁੰਡੇ ਚੱਕ ਲੈ, ਡਰ ਮਾਰੇ ਦੁਨੀਆ ਦਾ।
ਹਾਂ, ਸੁਣਾਇਓ ਇਹ ਬੋਲੀ।
ਡਰ ਮਾਰੇ ਦੁਨੀਆ ਦਾ, ਛਾਲ ਮਾਰ ਕੇ ਰੁਮਾਲ ਮੁੰਡੇ ਚੱਕ ਲੈ, ਡਰ ਮਾਰੇ ਦੁਨੀਆ ਦਾ।
ਸੁਣਾ ਦਿਓ ਫਿਰ।
ਮੇਰਾ ਡਿੱਗਿਆ ਰੁਮਾਲ ਫੜਾ ਦੇ, ਡੰਡੀ ਡੰਡੀ ਜਾਣ ਵਾਲੀਏ, ਮੇਰਾ ਡਿੱਗਿਆ ਰੁਮਾਲ ਫੜਾ ਦੇ, ਡੰਡੀ ਡੰਡੀ ਜਾਣ ਵਾਲੀਏ।
ਛਾਲ ਮਾਰ ਕੇ ਰੁਮਾਲ ਮੁੰਡਿਆ ਚੱਕ ਲੈ, ਡਰ ਮਾਰੇ ਦੁਨੀਆ ਦਾ। ਛਾਲ ਮਾਰ ਕੇ ਰੁਮਾਲ ਮੁੰਡਿਆ ਚੱਕ ਲੈ, ਡਰ ਮਾਰੇ ਦੁਨੀਆ ਦਾ। ਅੱਛਾ, ਉਹ ਰਸਤੇ ਨੂੰ ਡੰਡੀ ਕਹਿੰਦੇ ਨੇ, ਹੈਂ?
ਹਾਂ।
ਬੇਬੇ।
ਹਾਂ ਭਾਈ।
ਤੈਨੂੰ ਇੰਨੀਆਂ ਬੋਲੀਆਂ ਕਿਵੇਂ ਆਉਂਦੀਆਂ ਨੇ? ਤੂੰ ਤਾਂ ਬਾਹਲੀਆਂ ਬੋਲੀਆਂ ਜਾਣਦੀ ਐ ਇੰਨੀਆਂ।
ਪਹਿਲਾਂ ਬੋਲੀਆਂ ਵੀ ਕੁੜੀਆਂ ਪਾਉਂਦੀਆਂ ਸੀ, ਨੱਚਦੀਆਂ ਸੀ, ਟੱਪਦੀਆਂ ਸੀ, ਸਾਰਾ ਕੁਝ ਕਰਦੀਆਂ ਹੁੰਦੀਆਂ। ਹਾਂ, ਅਸੀਂ ਸਾਰੀਆਂ ਮਸ਼ਹੂਰ ਸੀ, ਸਾਰੀਆਂ ਕੁੜੀਆਂ।
ਅੱਛਾ।
ਤੀਆਂ 'ਚ ਵੀ ਨੱਚਣਾ, ਵਿਆਹ ਸ਼ਾਦੀ ਹੋਣਾ ਜਦ ਵੀ ਬੋਲੀਆਂ ਪਾਉਣੀਆਂ, ਗੀਤ ਗਾਉਣੇ, ਸਭ ਕੁਝ ਕਰਨਾ।
ਤਮਾਸ਼ੇ ਨਹੀਂ ਕਰਦੀਆਂ ਸੀ?
ਤਮਾਸ਼ੇ ਵੀ ਕਰਦੀਆਂ ਤੀਆਂ।
ਅੱਛਾ, ਇੱਕ ਮੁੰਡਾ ਇੱਕ ਕੁੜੀ ਬਣ ਕੇ ਐ ਨਹੀਂ ਕਰਦੀਆਂ ਸੀ?
ਐਂ ਵੀ ਕਰਦੀਆਂ ਹੁੰਦੀਆਂ, ਇੱਕ ਨੇ ਮੁੰਡਾ ਬਣ ਜਾਣਾ।
ਹਾਂ।
ਇੱਕ ਨੇ ਬਹੂ ਬਣ ਜਾਣਾ। ਬਹੂ ਪ੍ਰਾਹੁਣਾ ਬਣ ਕੇ ਖੇਡਦੀਆਂ।
ਤੇ ਫਿਰ ਬੋਲੀਆਂ ਪਾਉਂਦੀਆਂ, ਹੈਂ?
ਬਹੁਤ ਕੁਝ ਕਰਦੀਆਂ ਹੁੰਦੀਆਂ। ਫਿਰ ਬੋਲੀਆਂ ਪਾਉਣੀਆਂ, ਜੀਜਿਆਂ ਨੂੰ ਪਾਉਣੀਆਂ, ਜੇਠਾਂ ਨੂੰ, ਦਿਓਰਾਂ ਨੂੰ, ਨਣਦਾਂ ਨੂੰ, ਸੱਸਾਂ ਨੂੰ।
ਅੱਛਾ, ਹੁਣ ਤਾਂ ਡੀਜੇ ਲਾ ਲੈਂਦੀਆਂ ਨੇ ਨਾ?
ਤਾਂ ਡੀਜੇ ਲਾਉਂਦੀਆਂ ਨੇ, ਉਹਦੇ ਟੱਪੀ ਜਾਂਦੀਆਂ ਨੇ, ਖੁੱਲ੍ਹੇ ਵਾਲ ਕਰ ਲੈਂਦੀਆਂ ਨੇ। ਹਾਂ, ਹੁਣ ਕੋਈ ਸੰਗ ਪੇਸ਼ ਹੈ? ਉੱਚੇ ਪਾ ਲੈਂਦੀਆਂ ਨੇ ਪਜਾਮੀਆਂ, ਅੱਧੀਆਂ ਲੱਤਾਂ ਦੀਂਹਦੀਆਂ ਨੇ।
ਨਾ ਹੋਰ ਫੇਰ ਅੱਗੇ ਤਾਂ।
ਬੇਬੇ, ਰਿਵਾਜ ਹੈ ਹੁਣ।
ਇਹ ਰਿਵਾਜ ਨੂੰ ਛੱਡੋ ਪਰੇ, ਪਹਿਲੇ ਰਿਵਾਜ ਵਰਗੇ ਨੀ ਰਿਵਾਜ ਹੈਗੇ।
ਹਾਂ, ਊਂ ਵੈਸੇ ਆਪਣਾ ਮਤਲਬ ਕਿ ਬੋਲੀਆਂ ਪਾ ਕੇ ਹੀ ਨੱਚਣਾ ਚਾਹੀਦਾ, ਇਹ ਤਾਂ ਤੇਰੀ ਗੱਲ ਸਹੀ ਹੈ ਨਾ।
ਬੋਲੀਆਂ ਪਾ ਕੇ।
ਬੋਲੀਆਂ ਤਾਂ ਹੀ ਬਣੀਆਂ ਨੇ ਜੇ ਵੀ ਮਤਲਬ ਕਿ ਪਾਉਂਦੇ ਸੀਗੇ, ਹੈ ਨਾ?
ਪਾਉਂਦੇ ਤੇ ਨਾਲੇ ਜਦ ਵੀ ਨਾ ਕੋਈ ਨੰਗਾ ਸਿਰ ਨਹੀਂ ਸੀ ਕਰਦੀ, ਖੁੱਲ੍ਹੇ ਵਾਲ ਨਹੀਂ ਸੀ ਕੋਈ ਰੱਖਦੀ, ਮਾੜਾ ਮੰਨਦੀਆਂ ਤੀਆਂ ਜ਼ਿਆਦਾ ਵਾਲਾਂ ਖੁੱਲ੍ਹਿਆਂ ਨੂੰ।
ਤੇ ਉਦੋਂ ਤਾਂ ਬਸ ਉਹੀ ਲੱਗਿਆ ਕਰਦੇ ਕੋਠੇ ਦੇ ਉੱਤੇ ਉਹ ਦੋ।
ਦੋ ਮੰਜੇ ਜੋੜ ਕੇ ਉੱਤੇ ਰੇਂਡੂਆ ਲਾ ਦਿੰਦੇ, ਉਹ ਲੱਗਦਾ ਹੁੰਦਾ।
ਹਾਂ, ਬੰਦੇ ਆਪਣਾ ਗਿੱਧਾ ਪਾਉਂਦੇ ਸੀ ਨਾ।
ਬੰਦੇ ਆਪਦੇ ਪਾਉਂਦੇ, ਕੁੜੀਆਂ ਨੇ ਆਪਦਾ ਪਾਉਣਾ।
ਹਾਂ, ਨਾ ਬੰਦੇ ਵਿੱਚ ਵੜਦੇ ਸੀ ਨਾ ਕੁੜੀਆਂ ਦੇ ਆ ਕੇ ਨਾ।
ਬੰਦੇ ਵਿੱਚ ਨਹੀਂ ਤੇ ਵੜਦੇ।
ਕੱਲੀਆਂ ਕੁੜੀਆਂ ਨੇ ਗਿੱਧਾ ਪਾਉਣਾ ਨਾ।
ਕੱਲੀਆਂ ਕੁੜੀਆਂ ਨੇ ਪਾਉਣਾ।
ਸਹੀ ਗੱਲ ਹੈ ਬੇਬੇ। ਫਿਰ ਬੇਬੇ, ਹੁਣ ਸਾਨੂੰ ਹੋਰ ਬੋਲੀਆਂ ਸੁਣਾ ਦੇ।
ਹਾਂ, ਕੀ ਸੁਣਾਵਾਂ ਭਾਈ?
ਉਹ ਖੇਤ ਵਾਲੀ ਸੁਣਾ ਦੇ ਕੋਈ, ਟਿਊਬਵੈੱਲ ਵਾਲੀ। ਚੱਲ ਬੇਬੇ, ਫਿਰ ਬੰਬੀ ਤੇ ਟਿਊਬਵੈੱਲ ਦੀ ਸੁਣਾ ਦੇ ਫਿਰ ਬੋਲੀ ਇੱਕ ਹੋਰ।
ਟਿਊਬਵੈੱਲ ਦੀ ਸੁਣਾਵਾਂ?
ਹਾਂ।
ਲੀੜੇ ਧੋਣ ਦੇ ਬਹਾਨੇ ਆ ਜਾ ਮਿੱਤਰਾਂ ਦੇ ਟਿਊਬਵੈੱਲ ਤੇ, ਲੀੜੇ ਧੋਣ ਦੇ ਬਹਾਨੇ ਆ ਜਾ
ਮਿੱਤਰਾਂ ਦੇ ਟਿਊਬਵੈੱਲ ਤੇ।
ਵੇ ਹੁਣ ਮੇਰੇ ਬਾਪੂ ਨੇ ਘਰ ਨਲਕੇ ਤੇ ਮੋਟਰ
ਲਾ ਲਈ, ਹੁਣ ਮੇਰੇ ਬਾਪੂ ਨੇ ਘਰ ਨਲਕੇ ਤੇ ਮੋਟਰ ਲਾਈ, ਹੁਣ ਮੇਰੇ ਬਾਪੂ ਨੇ। ਹਾਏ, ਇੰਨੀ ਇੰਨੀ ਸੋਹਣੀਆਂ ਬੋਲੀਆਂ, ਬਹੁਤ ਵਧੀਆ ਸੱਚੀ ਬੀਬੀ, ਕਮਾਲ ਹੈ। ਇੰਨੀਆਂ ਬੋਲੀਆਂ ਤੁਸੀਂ ਜਾਣਦੇ ਹੋ, ਤੁਹਾਡੇ ਕੋਲ ਤਾਂ ਬਹੁਤ ਵੱਡਾ ਖਜ਼ਾਨਾ। ਇੰਨੇ ਗੀਤ ਵੀ, ਲੋਕ ਗੀਤ ਵੀ ਤੁਸੀਂ ਤਾਂ ਬਹੁਤ ਜਾਣਦੇ ਹੋ, ਬੋਲੀਆਂ ਵੀ, ਸਿੱਠਣੀਆਂ ਵੀ ਕਿੰਨੀਆਂ ਜਾਣਦੇ ਹੋ। ਬਈ ਸੱਚੀ ਹੈ ਵੀ, ਧੰਨ ਹੈ ਬੀਬੀ, ਤੁਸੀਂ ਤਾਂ ਸੱਚੀ ਬਹੁਤ ਕੁਛ ਜਾਣਦੇ ਹੋ।